ਸਾਨੂੰ ਦੋ ਸੀਟਾਂ ਪੰਥ ਦੇ ਕੌਮ ਦੇ ਝੋਲੀ 'ਚ ਪਾਈਆਂ ਨੇ। ਜਿਹੜੇ ਲੋਕ ਅਮਰ ਵੇਲ ਦੀ ਤਰ੍ਹਾਂ ਚੜ੍ਹ ਕੇ ਪੰਜਾਬ ਨੂੰ ਆਪਣਾ ਹੱਕ ਜਤਾਈ ਗਏ ਨੇ ਕਿ ਇੱਥੇ ਤਾਂ ਹੋਰ ਕਿਸੇ ਦਾ ਪੱਤਾ ਨਹੀਂ ਝੂਲ ਸਕਦਾ, ਚਾਹੇ ਉਹ 'ਚ ਕਾਂਗਰਸੀ ਹੋਣ, ਚਾਹੇ ਬਾਦਲ ਕੇ ਹੋਣ, ਚਾਹੇ ਭਾਜਪਾ ਵਾਲੇ ਹੋਣ, ਉਹਨਾਂ ਲੋਕਾਂ ਨੂੰ ਦੱਸਤਾ ਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ, ਅਣਖੀ ਲੋਕ ਨੇ, ਇਹ ਨਾ ਧੱਕਾ ਕਰਦੇ ਨੇ, ਨਾ ਕਿਸੇ ਦਾ ਸਹਿੰਦੇ ਨੇ, ਜਿਹਦਾ ਰਿਜ਼ਲਟ ਅੱਜ ਆਇਆ ਹੈ, ਜਿਹਦੇ ਕਾਰਨ ਭਾਈ ਸਰਬਜੀਤ ਸਿੰਘ ਖਾਲਸਾ ਉਸ ਸੀਟ ਤੇ ਗਿਆ। ਉੱਥੇ ਜਾ ਕੇ ਕਲਗੀਆਂ ਵਾਲੇ ਦੀ ਉਹਨੇ ਫਤਿਹ ਬੁਲਾਈ ਆ ਪਾਰਲੀਮੈਂਟ 'ਚ, ਜਿੱਥੇ ਉਹ ਤੋਂ ਪਹਿਲਾਂ ਉਹਦੀ ਸਤਿਕਾਰ ਜੋ ਪੂਜਨੀਕ ਮਾਤਾ ਬਿਮਲ ਕੌਰ ਖਾਲਸਾ ਨੇ ਬੁਲਾਈ ਸੀ। ਦੂਸਰਾ ਵੱਡੇ ਮਾਣ ਵਾਲੀ ਗੱਲ ਸਿੱਖਾਂ ਨੂੰ ਨਹੀਂ, ਪੰਜਾਬੀਆਂ ਨੂੰ, ਕਿ ਉੱਥੇ ਬੀਬੀ ਇੰਦਰਾ ਗਾਂਧੀ ਦਾ ਪੋਤਾ ਵੀ ਬੈਠਾ ਹੈ, ਜਿਹਦੇ ਸਾਹਮਣੇ ਜਾ ਕੇ ਜਾਂ ਫਤਿਹ ਬੁਲਾਈ ਆ। ਤੁਸੀਂ ਪੰਜਾਬੀਓ ਸਾਰੇ ਜਿੱਤੇ ਹੋ ਕਿ ਜਿਹਨੇ ਵੀ ਇੱਥੇ ਸਾਡੇ ਤੇ ਅਤਿਆਚਾਰ ਕੀਤਾ, ਇਹ ਕੌਮ ਹੱਕ ਨਹੀਂ ਰੱਖਦੀ, ਹੱਕ ਦੇਣ ਦੀ ਹੈ। ਇਹੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਹੈ। ਇਹ ਜਿੰਨਾ ਮਰਜ਼ੀ ਕਾਵਾਂ ਰੌਲੀ ਪਾਉਣ, ਹੁਣ ਤਾਂ ਸ਼੍ਰੋਮਣੀ ਕਮੇਟੀ ਵੀ, ਬਾਦਲ ਕੇ ਵੀ ਰੌਲਾ ਪਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ। ਭਾਈ ਜਿੰਨੀ ਦੇਰ ਉਹ ਫੜਿਆ ਨਹੀਂ ਗਿਆ, ਤੁਸੀਂ ਜਾਨ ਨਹੀਂ ਛੱਡੀ ਇੱਥੋਂ ਦੇ ਮੁੱਖ ਮੰਤਰੀ ਦੀ, ਨਾ ਸੈਂਟਰ ਦੇ ਵਿੱਚ, ਕਿ ਜੀ ਆਹ ਹਾਲਾਤ ਖਰਾਬ ਹੋ ਗਏ, ਆਹ ਹੋ ਗਿਆ, ਇਹ ਦੁਬਾਰਾ ਫੇਰ ਉਹ ਜੀ ਮਾਹੌਲ ਪੈਦਾ ਕਰ ਰਿਹਾ ਹੈ। ਉਹ ਕਰ ਕੀ ਰਿਹਾ ਸੀ? ਉਹਦਾ ਕਾਰਨ ਕੀ ਸੀ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ ਤੇ ਉਹਦਾ ਪਹਿਰਾਵਾ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ, ਕਲਗੀਧਰ ਦਸ਼ਮੇਸ਼ ਪਿਤਾ ਦਾ ਪਹਿਰਾਵਾ ਲੈ ਕੇ ਉਹ ਜਿਹੜਾ ਚੱਲਿਆ ਸੀ, ਉਹਦੇ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਸਾਰਿਆਂ ਨੂੰ ਐਲਰਜੀ ਸੀ। ਹੁਣ ਤੁਸੀਂ ਹੈਰਾਨ ਹੋਵੋਗੇ ਕਿ ਕੇਜਰੀਵਾਲ ਇੱਥੇ ਆ ਕੇ ਰਾਜ ਕਰਦਾ, ਇਹ ਤਾਂ ਇੱਕ ਦਿਖਾਵੇ ਦਾ ਭਗਵੰਤ ਮਾਨ ਤਾਂ ਮੁੱਖ ਮੰਤਰੀ। ਤੁਸੀਂ ਦੇਖੋ ਕੇਜਰੀਵਾਲ ਉਹ ਜੇਲ੍ਹ 'ਚ ਗਿਆ, ਇਹ ਸੱਚੇ ਪਾਤਸ਼ਾਹ ਦਾ ਕਰਿਸ਼ਮਾ ਸਾਤੋਂ ਨਹੀਂ ਹੋਇਆ। ਕੇਜਰੀਵਾਲ ਉਹ ਜੇਲ੍ਹ 'ਚ ਗਿਆ ਜਿੱਥੇ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਤਿੰਨ ਦਫਾ ਇਹ ਬੰਦੇ ਨੇ ਫਾਈਲ ਕੈਂਸਲ ਕਰੀ ਹੈ, ਜਿਹੜਾ ਸਜ਼ਾ ਵੀ ਕੱਟ ਚੁੱਕਿਆ, ਸਭ ਕੁਝ ਕਰੀ ਬੈਠਾ ਹੈ। ਇਹੀ ਹਾਲ ਮੈਂ ਕਹਿਣਾ ਚਾਹੁੰਦਾ ਇੱਥੋਂ ਦੇ ਮੁੱਖ ਮੰਤਰੀ ਨੂੰ, ਭਗਵੰਤ ਮਾਨ ਜੀ, ਤੁਸੀਂ ਕਿਰਪਾ ਕਰੋ ਕਿਤੇ ਭਾਈ ਅੰਮ੍ਰਿਤਪਾਲ ਵਾਲੀ ਜੇਲ੍ਹ ਤੁਹਾਨੂੰ ਨਾ ਉਡੀਕਦੀ ਹੋਵੇ, ਤੁਸੀਂ ਨਾ ਇਹ ਪਾਪ ਖੱਟੋ, ਵਾਰ-ਵਾਰ ਐਨਐਸਏ ਨਾ ਵਧਾਓ, ਉਹਨੂੰ ਰਿਹਾ ਕਰੋ ਉਹਦੇ ਕਰਕੇ, ਤਾਂ ਕਿ ਉਹ ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਸਰਬਜੀਤ ਸਿੰਘ ਖਾਲਸੇ ਨਾਲ ਬੈਠੇ, ਅਸੀਂ ਗੂੰਜਾਂ ਪਾਈਏ, ਜੈਕਾਰੇ ਛੱਡੇ ਪੰਥ, ਪਤਾ ਲੱਗੇ ਪੰਜਾਬ ਹਿੰਦੁਸਤਾਨ ਦੇ ਵਿੱਚ ਵੀ ਪੰਜਾਬ ਜਿਹੜਾ ਹੈ ਇਹ ਗੁਰੂਆਂ ਪੀਰਾਂ ਤੇ ਪੈਗੰਬਰਾਂ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ।
ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜਿਹੜੀ ਖਡੂਰ ਸਾਹਿਬ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਨੂੰ ਤੇ ਫਰੀਦਕੋਟ ਦੀ ਸੀਟ ਤੋਂ ਭਾਈ ਬੇਅੰਤ ਸਿੰਘ ਦੇ ਫਰਜ਼ੰਦ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ। ਅਸੀਂ ਪੰਜਾਬ ਦਾ ਪੰਥ ਦਾ ਧੰਨਵਾਦ ਕਰਦੇ ਹਾਂ। ਅਸੀਂ ਪੰਜਾਬ ਦੇ ਹਿੰਦੂਆਂ ਦਾ, ਪੰਜਾਬ ਦੇ ਮੁਸਲਮਾਨਾਂ ਦਾ, ਪੰਜਾਬ ਦੇ ਈਸਾਈਆਂ ਦਾ, ਪੰਜਾਬ ਦਾ ਪ੍ਰੈਸ ਦਾ, ਪੰਜਾਬ ਦਾ ਸੋਸ਼ਲ ਮੀਡੀਆ ਦਾ, ਨਿਹੰਗਾਂ ਸਿੰਘਾਂ ਦਾ, ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਪੀਸ ਹੈ, ਪੰਜਾਬ ਦੇ ਵਿੱਚ ਸ਼ਾਂਤੀ ਹੈ। ਤੇ ਸਰਕਾਰ ਨੇ ਅੰਮ੍ਰਿਤਪਾਲ ਨੂੰ ਅੰਦਰ ਕਰਕੇ ਟੈਰਰ ਫੈਲਾਇਆ ਸੀ, ਅੰਦਰ ਕਰਕੇ ਉਹਨੇ ਜ਼ੁਲਮ ਕੀਤਾ ਸੀ, ਉਹਨੇ ਗੈਰ ਕਾਨੂੰਨੀਆਂ ਗੱਲਾਂ ਕੀਤੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਉਹਨੂੰ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਪੰਜਾਬ ਦੇ ਵਿੱਚ ਕਹਿਤਾ ਕਿ ਅਸੀਂ ਸਾਰੇ ਇਕੱਠੇ ਆਂ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਹੜਾ ਮੈਂ ਕਹਿਣਾ ਚਾਹਣਾ ਕਿ ਅਸੀਂ 85% ਤੋਂ ਵੱਧ ਕੁਰਬਾਨੀਆਂ ਕੀਤੀਆਂ ਪੰਜਾਬ ਨੂੰ ਤੇ ਸਿੱਖ ਕੌਮ ਨੂੰ। ਜਿਹੜਾ ਰੋਜ਼ ਚੈਨਲਾਂ ਤੇ ਇਹ ਟੈਰਰ ਫੈਲਾਉਂਦੇ ਆ, ਇਹ ਰੈਡੀਕਲ ਹੈ, ਇਹ ਹਾਰਡ ਲਾਈਨਰ ਹੈ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਅਸੀਂ ਸਾਰੇ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਸ਼ਾਂਤੀ ਲਿਆਵਾਂਗੇ, ਪੰਜਾਬ 'ਚ ਸਾਡੇ ਕਰਕੇ ਸ਼ਾਂਤੀ ਹੈ। ਇਹ ਜਿੰਨੇ ਬੰਦਿਆਂ ਨੇ 77 ਸਾਲ ਤੋਂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕੀਤਾ, ਇਹੀ ਦਰਬਾਰ ਸਾਹਿਬ ਢਾਉਣ ਵਾਲੇ ਹੈ, ਇਹੀ ਗਲਾਂ 'ਚ ਟਾਇਰ ਪਾਉਣ ਵਾਲੇ ਹੈ, ਇਹੀ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੇ ਹੈ, ਇਹੀ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਸਜ਼ਾਵਾਂ ਕੀਤੀਆਂ ਉਹ ਕਰਨ ਵਾਲੇ ਹੈ। ਤੇ ਹੁਣ ਗੁਰਦੀਪ ਸਿੰਘ ਨੇ ਕਿਹਾ ਸੀ, ਇਹ ਕਿਹੜਾ ਕਾਨੂੰਨ ਹੈ? ਇੱਕ ਹਰਿਆ ਬੰਦਾ ਜਿਨ੍ਹਾਂ ਨੂੰ ਰਵਨੀਤ ਬਿੱਟੂ ਨੂੰ ਅਰੁਣ ਜੇਤਲੀ ਸਾਡੇ ਵਿੱਚ ਨਹੀਂ ਰਹੇ, ਅਰੁਣ ਜੇਤਲੀ ਜੀ ਵੀ ਹਾਰ ਗਏ ਅੰਮ੍ਰਿਤਸਰ ਤੋਂ ਤੇ ਰਵਨੀਤ ਬਿੱਟੂ ਜੀ ਵੀ ਹਾਰ ਗਏ। ਉਹਨਾਂ ਨੂੰ ਇਕੱਲੇ ਪੰਜਾਬ ਦੇ ਸਿੱਖਾਂ ਨੇ ਨਹੀਂ ਹਰਾਇਆ, ਉਹਨਾਂ ਨੇ ਲੁਧਿਆਣੇ 'ਚੋਂ ਹਰਿਆ, ਉਹਨਾਂ ਨੇ ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ, ਪੰਜਾਬ ਦੇ ਲੋਕਾਂ ਨੇ ਹਰਾਇਆ। ਜੇ ਇੱਕ ਹਰਿਆ ਹੋਇਆ ਬੰਦਾ ਵਜ਼ੀਰ ਬਣ ਸਕਦਾ ਹੈ ਤੇ ਫਿਰ ਜਿੱਤਿਆ ਹੋਇਆ ਬੰਦਾ ਐਮਪੀ ਦੀ ਸਹੁੰ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਅਸੀਂ ਸ਼ਾਂਤੀ ਰਵਾਂਗੇ। ਅਸੀਂ ਪੰਜਾਬ ਦੀਆਂ ਜਿਹੜੀਆਂ ਆਉਣ ਵਾਲਾ ਪੰਜਾਬ ਦੇ ਲੋਕਾਂ ਨੂੰ, ਅਸੀਂ ਹਿੰਦੂਆਂ ਨੂੰ ਕਹਿੰਦੇ ਆ, ਵੀਰਾਂ ਨੂੰ ਕਹਿੰਦੇ ਆ, ਭਰਾਵਾਂ ਨੂੰ ਕਹਿੰਦੇ ਆ, ਸਾਡੇ ਨਾਲ ਡਿਬੇਟ ਕਰੋ, ਸਾਡੇ ਨਾਲ ਬੈਠੋ। ਜਿਹੜਾ ਬੰਦਾ ਗਲਤ ਬੋਲਦਾ, ਪੰਜਾਬ ਦੇ ਮਾਹੌਲ ਦੀ ਖਰਾਬ ਗਲਤ ਹੈ, ਉਹਨੂੰ ਟੇਬਲ ਤੇ ਲਿਆਓ, ਉਹਨੂੰ ਨੰਗਾ ਕਰੋ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇਹ ਸਾਰੇ ਬੰਦੇ ਮੈਨੂੰ ਦੱਸੋ, ਇਹਨਾਂ ਨੇ ਪੰਜਾਬ ਦੇ ਵਪਾਰੀਆਂ ਲਈ ਕੀਤਾ? ਇਹ ਜਿਹੜੀਆਂ 77 ਪੰਜਾਬ ਦੇ ਕਿਸਾਨ ਲਈ ਕੀ ਕੀਤਾ? ਇਹਨਾਂ ਨੇ ਪੰਜਾਬ ਦੇ ਵਿਦਿਆਰਥੀਆਂ ਲਈ ਕੀਤਾ? ਇਹਨਾਂ ਨੇ ਪੰਜਾਬ ਦੇ ਪ੍ਰੈਸ ਲਈ ਕੀਤਾ? ਇਹਨਾਂ ਨੇ ਪ੍ਰੈਸ ਦੇ ਪਰਚੇ ਕਰਤੇ, ਸੋਸ਼ਲ ਮੀਡੀਆ ਤੇ ਕਰਤਾ। ਜਿਹੜਾ ਪ੍ਰੈਸ ਚੰਗੀ ਗੱਲ ਕਰਦਾ ਹੈ, ਆਰਟੀਕਲ 14 19 21 ਦੇ ਮੁਤਾਬਕ ਉਹਦਾ ਚੈਨਲ ਹੀ ਬੰਦ ਕਰਦੇ ਨੇ। ਕਿਹੜਾ ਕਾਨੂੰਨ ਹੈ? ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ ਹੈ। ਜੇ ਉਹ ਡੈਮੋਕ੍ਰੇਸੀ ਦਾ ਸੱਤਿਆ ਜਿੱਤੇ ਐਮਪੀ ਨੂੰ ਕਰਦੇ ਤੇ ਫਿਰ ਇਹ ਸਾਰਿਆਂ ਦਾ ਸੱਤਿਆਨਾਸ਼ ਕਰਨਗੇ। ਅਸੀਂ ਸਾਰੇ ਇੱਕੋ ਬੇਨਤੀ ਕਰ ਰਹੇ ਹਾਂ, ਅਸੀਂ ਸਾਰੇ ਇਕੱਠੇ ਕਰਕੇ ਅੱਜ ਵੀ ਇਕੱਠੇ ਹਾਂ, ਕੱਲ ਵੀ ਇਕੱਠੇ ਹਾਂ। ਅਸੀਂ ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ 2027 ਚ ਆਪਾਂ ਇਕੱਠੇ ਹੋ ਕੇ ਸਰਕਾਰੀ ਖਾਲਸਾ ਬਣਾਈਏ ਤੇ ਇਹ ਚੜ੍ਹਦੀ ਕਲਾ ਕਰੀਏ, ਪੰਜਾਬ ਦਾ ਮਾਹੌਲ ਆ ਜਿਹੜਾ ਉਹ ਵਧੀਆ ਤੇ ਹੋਰ ਵਧੀਆ ਬਣਾਈਏ ਤੇ ਅਸੀਂ ਕਿਸਾਨ ਮਜ਼ਦੂਰ ਸਾਰਿਆਂ ਨੂੰ ਪ੍ਰਫੁੱਲਤ ਬਣਾ ਕੇ ਪੰਜਾਬ ਨੂੰ ਚੰਗੀਆਂ ਲੀਹਾਂ ਤੇ ਤੋਰੇ। ਜਿਨ੍ਹਾਂ ਨੇ ਪੰਜਾਬ ਨੂੰ ਲੜਾ ਕੇ ਬਰਬਾਦ ਕੀਤਾ, ਉਹ ਅੱਜ
ਕੋਈ ਕਿਸੇ ਨਾਲ ਵੀ ਉੱਥੇ ਮਦਦ ਕਰਨ ਦਾ ਕੋਈ ਇਰਾਦਾ ਨਹੀਂ ਸਾਡੀਆਂ ਜਥੇਬੰਦੀਆਂ। ਮਿਲਣਾ ਉਹਨਾਂ ਦਾ ਅਧਿਕਾਰ ਹੈ, ਮਿਲਣਗੇ ਜੀ ਆਉਂਦੇ ਨੂੰ। ਸਾਡਾ ਕੋਈ ਉੱਥੇ ਜਲੰਧਰ ਸੀਟ ਤੇ ਹਿੱਸਾ ਲੈਣ ਦਾ ਇਰਾਦਾ ਨਹੀਂ। ਧੰਨਵਾਦ ਜੀ। ਕਰੋ ਜੀ ਬੂਟਾ ਸਿੰਘ, ਬਲਵਿੰਦਰ ਸਿੰਘ।
ਪੰਜਾਬ ਦੇ ਉਧਰ ਬਹਾਦਰ ਲੋਕਾਂ ਦਾ ਧੰਨਵਾਦ ਕਰਨ ਦਾ ਸੀ, ਜਿਨ੍ਹਾਂ ਨੇ ਪੰਥਕ ਸੀਟਾਂ ਦੋ ਜਿਤਾ ਕੇ ਤੇ ਹੋਰ ਪੰਥਕ ਉਮੀਦਵਾਰਾਂ ਨੂੰ ਵੋਟਾਂ ਪਾਈਆਂ। ਸਾਡਾ ਪ੍ਰੋਗਰਾਮ ਇਹ ਆ ਕਿ 2027 ਚ ਪੰਜਾਬ 'ਚ ਇੱਕ ਚੰਗੀ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇੱਕ ਸਰਕਾਰ ਬਣਾਈ ਜਾਵੇ।
ਦੂਸਰਾ ਪੱਖ ਮੈਂ ਇਹ ਕਹਾਂ ਕਿ ਅਕਾਲੀ ਦਲ ਤੋਂ ਬਾਦਲ ਅਕਾਲੀ ਦਲ ਬਣ ਗਿਆ ਸੀ, ਬਾਦਲ ਅਕਾਲੀ ਦਲ ਤੋਂ ਬਠਿੰਡਾ ਅਕਾਲੀ ਦਲ ਬਣ ਗਿਆ। ਬਠਿੰਡਾ ਅਕਾਲੀ ਦਲ ਅੱਜ ਕੱਲ੍ਹ ਪਾਟ ਰਿਹਾ ਉਸ ਵਿੱਚ। ਮੈਂ ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਸੀ ਇਕੱਠੀਆਂ ਹੋਈਆਂ, ਹਰ ਇੱਕ ਬੰਦੇ ਦੇ ਆਪੋ ਆਪਣੇ ਵਿਚਾਰ ਆ, ਪਰ ਜਿਹੜੇ ਬਠਿੰਡਾ ਅਕਾਲੀ ਦਲ ਤੋਂ ਕਿਨਾਰਾ ਕਰ ਰਹੇ ਹਨ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਕਹਿੰਦਾ ਚੰਗੀ ਗੱਲ ਆ, ਡੁੱਬਦੀ ਬੇੜੀ ਚੋਂ ਜਿੰਨੀ ਛੇਤੀ ਬਠਿੰਡਾ ਅਕਾਲੀ ਦਲ ਚੋਂ ਲੋਕ ਉਤਰ ਆਉਣਗੇ, ਉਹ ਬਹੁਤ ਚੰਗੀ ਗੱਲ ਆ ਕਿ ਪੰਜਾਬ ਦਾ ਇੱਕ ਚੰਗਾ ਕਾਫਲਾ ਬਣ ਕੇ ਪੰਥ ਦਾ ਤੇ ਇੱਥੇ ਇੱਕ ਚੰਗੀ ਸਰਕਾਰ ਬਣੇ। ਇਕੱਲੀ ਸਰਕਾਰ ਬਣੇ ਹੀ ਨਾ, ਬਾਦਲਾਂ ਨੂੰ, ਕਾਂਗਰਸ ਵਾਂਗੂ, ਟੋਪੀ ਵਾਲਿਆਂ ਵਾਂਗੂ ਗੱਲਾਂ ਨਾ ਕਰਨ। ਜਿਹੜਾ ਪੰਜਾਬ ਦਾ ਅੱਜ ਗੁਰੂ ਗ੍ਰੰਥ ਸਾਹਿਬ ਤੋਂ ਲਾ ਕੇ ਪੰਜਾਬ ਦੇ ਪਾਣੀ ਤੱਕ, ਪੰਜਾਬ ਦੇ ਬੱਚੇ ਬਾਹਰ ਜਾ ਰਹੇ ਆ, ਪੰਜਾਬ ਦਾ ਕਿਸਾਨ ਖੁਦਕਸ਼ੀਆਂ ਕਰ ਰਿਹਾ, ਉਹ ਸਾਰਾ ਕੁਝ ਪੰਜਾਬ ਨੂੰ ਚੰਗਾ ਬਣਾਉਣ ਦੀ ਖਾਤਰ ਪ੍ਰਧਾਨ ਮੰਤਰੀ ਤੇ ਕੇਂਦਰੀ ਸਰਕਾਰ ਤੇ ਦਬਾਅ ਬਣਾਉਣ ਦੀ ਖਾਤਰ, ਕਿਉਂਕਿ ਸਾਡਾ ਅਨੰਦਪੁਰ ਦਾ ਮਤਾ ਜਿਉਂ ਦਾ ਤਿਉਂ ਆ। 4 ਅਗਸਤ 1982 ਨੂੰ ਮੋਰਚਾ ਲੱਗਿਆ, ਨਾ ਅਸੀਂ ਹਾਰਿਆ, ਨਾ ਜਿੱਤਿਆ, ਨਾ ਅਸੀਂ ਛੱਡਿਆ। ਸਾਡੀਆਂ ਪਾਰਟੀਆਂ ਉਸ ਗੱਲ ਤੇ ਪਹਿਰਾ ਦੇ ਕੇ ਔਰ ਜਿਹੜੀ ਪੰਜਾਬ ਦੀ ਬੁਨਿਆਦੀ ਹੱਕ ਮੰਗਾਂ ਉਹਨਾਂ ਬੰਨੇ ਧਿਆਨ ਦੇ ਕੇ ਆਉਣ ਵਾਲੇ ਸਮੇਂ 'ਚ ਅਸੀਂ, ਗੁਰਦੀਪ ਸਿੰਘ ਨੇ ਸ਼ਾਇਦ ਪਹਿਲਾਂ ਕਿਹਾ ਹੋਵੇ, ਅਸੀਂ ਪੰਜਾਬ 'ਚ ਇੱਕ ਬਹੁਤ ਵੱਡਾ ਕਾਫਲਾ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਹਜ਼ਾਰਾਂ ਲੋਕਾਂ ਦਾ ਕਾਫਲਾ ਲੈ ਕੇ ਅਸੀਂ ਪੰਜਾਬ ਦੇ ਵਿੱਚ ਇੱਕ ਮਾਰਚ ਕਰਾਂਗੇ, ਤਾਂ ਜੋ ਕੇਂਦਰ ਸਰਕਾਰ ਦੇ ਕੰਨ ਖੁੱਲ੍ਹ ਸਕਣ ਕਿ ਉਹ ਅਨੰਦਪੁਰ ਦਾ ਮਤਾ ਜਿਹਨੂੰ ਕਾਂਗਰਸ ਦੀ ਬੇਈਮਾਨ ਸਰਕਾਰ ਨੇ, ਇੰਦਰਾ ਦੀ ਬੇਈਮਾਨ ਸਰਕਾਰ ਨੇ ਟੈਂਕਾਂ ਤੇ ਤੋਪਾਂ ਨਾਲ ਦਰਬਾਰ ਸਾਹਿਬ ਢਾਤਾ, ਅੱਜ ਉੱਥੇ ਮੋਦੀ ਬੈਠਾ ਔਰ ਮੋਦੀ ਦਾ ਹੱਕ ਬਣਦਾ ਕਿ ਉਹ ਗੱਲਾਂ ਸਾਰੀਆਂ ਸਾਡੀਆਂ ਮੰਗਣ ਤੇ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੇ। 84 ਤੋਂ ਬਾਅਦ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ ਕੋਈ ਰਾਹਤ ਨਹੀਂ ਮਿਲੀ ਤੇ ਅਸੀਂ ਚਾਹੁੰਦੇ ਹਾਂ ਕਿ ਰਾਹਤ ਮਿਲੇ ਚੰਗੀ ਸਰਕਾਰ ਬਣ ਕੇ। ਔਰ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਕੋਈ ਜਿਵੇਂ ਦਹਿਸ਼ਤ ਪਾਈ ਜਾ ਰਹੀ ਆ ਕਿ ਦੋ ਸੀਟਾਂ ਜਿੱਤ ਗਏ, ਇਹਨੂੰ ਰੈਡੀਕਲ ਕਹਿਣ ਲੱਗ ਗਏ। ਗੁਰਦੀਪ ਸਿੰਘ ਬਠਿੰਡਾ ਬੈਠਾ, ਤਰਨ ਜੈਨ ਬਾਬਾ ਬੈਠਾ, ਜਸਕਰਨ ਸਿੰਘ ਬੈਠਿਆ, ਬਲਵਿੰਦਰ ਸਿੰਘ ਬੈਠਿਆ, ਬਾਬਾ ਜੀ ਬੈਠਾ, ਸ਼੍ਰੋਮਣੀ ਕਮੇਟੀ ਮੈਂਬਰ ਸਹੌਲੀ ਸਾਹਿਬ। ਦੱਸੋ ਇਹਨਾਂ ਕਿਹੜੇ ਬੰਦਿਆਂ ਚੋਂ ਪਿਛਲੇ 40 ਸਾਲਾਂ ਚੋਂ ਇਹਨਾਂ ਨੇ ਕਿਹੜੇ ਕਤਲ ਕਰਤੇ, ਇਹਨਾਂ ਨੇ ਕੀ ਪੰਜਾਬ ਦਾ ਮਾਹੌਲ ਖਰਾਬ ਕਰਤਾ ਕਿ ਜੇ ਸਾਡੇ ਤੇ ਇੱਕ ਵੀ ਕੋਈ ਬੰਦਾ ਦੱਸੇ, ਸਾਡੇ ਨਾਲ ਡਿਬੇਟ ਕਰੇ ਕਿ ਤੁਸੀਂ ਆਹ ਮਾਹੌਲ ਪੰਜਾਬ ਦਾ, ਅਸੀਂ ਪਰਿਵਾਰਾਂ ਵਾਲੇ ਬੰਦੇ, ਪੰਜਾਬ ਨੂੰ ਅੱਗੇ ਬਚਾਉਣ ਵਾਲੇ, 87% ਕੁਰਬਾਨੀਆਂ ਕਰਕੇ ਦੇਸ਼ ਦੇ ਸੰਵਿਧਾਨ ਦੇ ਰਾਖੇ ਅਸੀਂ ਆ। ਇਹ ਮਾਮੇ ਲੱਗਦੇ ਇਹਨਾਂ ਨੇ ਤਾਂ ਕੀਤੇ ਕੁਛ ਨਹੀਂ। ਦੇਸ਼ ਸਾਡਾ, ਅਸੀਂ ਦੇਸ਼ ਦੇ ਸਾਰੇ ਭਾਰਤ ਸਾਡੇ ਸਿੱਖ ਬੈਠੇ ਆ, ਸੈਂਕੜੇ ਏਕੜ ਜ਼ਮੀਨ ਆ ਉਹਨਾਂ ਕੋਲੇ, ਅਸੀਂ ਟੁੱਟਣ ਕਿਉਂ ਦੇਵਾਂਗੇ? ਅਸੀਂ ਦੇਸ਼ ਨੂੰ ਬਚਾਉਣ ਵਾਲੇ, ਅਸੀਂ ਦੇਸ਼ ਨੂੰ ਇੱਥੋਂ ਅਬਦਾਲੀ ਭਜਾਇਆ, ਅੰਗਰੇਜ਼ ਭਜਾਏ ਔਰ ਸਾਰੇ ਅਸੀਂ ਭਜਾਉਣ ਵਾਲੇ ਲੋਕ ਆ, ਸਾਨੂੰ ਬਦਨਾਮ ਕੀਤਾ ਜਾ ਰਿਹਾ। ਇਸ ਕਰਕੇ ਕਿਰਪਾ ਕਰਕੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਸਾਡੇ ਜਿਹੜੇ ਜਿੱਤੇ ਉਮੀਦਵਾਰ ਆ ਔਰ ਸਾਡੀ ਪਾਰਟੀਆਂ ਜਿਨ੍ਹਾਂ ਨੇ ਜਿਤਾਏ ਆ, ਇਹਨਾਂ ਤੇ ਭਰੋਸਾ ਕਰਕੇ ਚੱਲਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ।
13 ਜਿਹੜੇ ਐਮਪੀ ਹਰੇ ਤੇ ਜਿੱਤੇ ਆ, ਉਹਨਾਂ ਦੇ ਜਿਹੜੇ ਇਲੈਕਸ਼ਨਾਂ ਹੋਣੀਆਂ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਸਫਾਇਆ ਕਰਨ ਵਾਸਤੇ ਮੈਂ ਬੇਨਤੀ ਕਰਦਾ ਪੰਜਾਬ ਦੀ ਪਬਲਿਕ ਨੂੰ, ਪੰਜਾਬ ਦੇ ਵੋਟਰਾਂ ਨੂੰ ਕਿ ਇਹ ਉਹ ਭਗਵੰਤ ਮਾਨ ਹੈ ਜਿਹਨੇ ਅੰਮ੍ਰਿਤਪਾਲ ਸਿੰਘ ਨੂੰ ਇਸ ਕਰਕੇ ਜੇਲ੍ਹ 'ਚ ਬੰਦ ਕੀਤਾ ਕਿ ਉਹਨੇ ਇਹਦੇ ਐਮਐਲਏਆਂ ਦਾ ਤੇ ਇਹਨਾਂ ਦਾ ਚਿੱਟਾ ਵੇਚਣਾ ਬੰਦ ਕਰਾਤਾ ਸੀਗਾ, ਕਿਉਂਕਿ ਉਹਨੇ ਅੰਮ੍ਰਿਤ ਦੀ ਵਹੀਰ ਚਲਾਤੀ ਸੀ, ਉਹ ਇਹਨਾਂ ਨੂੰ ਚੁੱਭਦੀ ਸੀ। ਉਹ ਚੁੱਭਣ ਕਰਕੇ ਜੇ ਉਹ ਅੰਮ੍ਰਿਤਪਾਲ ਸਿੰਘ ਮਾੜਾ ਸੀਗਾ, ਜਿਹੜੇ ਤੰਤਰ ਨੂੰ ਅਸੀਂ ਕਰੋੜਾਂ ਰੁਪਈਆ ਤਨਖਾਹਾਂ ਦਿੰਦੇ, ਉਹ ਖੇਹ ਖਾਂਦੇ ਸੀ, ਕੀ ਕਰਦੇ ਸੀ ਉਹ? ਉਹਨਾਂ ਨੇ ਕਿਉਂ ਨਹੀਂ ਅੰਮ੍ਰਿਤਪਾਲ ਤੇ ਪਹਿਲਾਂ ਹੱਥ ਪਾਇਆ? ਇਹ ਭਗਵੰਤ ਨੂੰ ਸੁਪਨਾ ਆਉਂਦਾ ਸੀਗਾ ਵੀ ਇਹ ਮਾੜਾ। ਭਗਵੰਤ ਮਾਨ ਨੇ ਜੋ ਕੀਤਾ, ਇਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇਹਨੇ ਪੰਜਾਬ ਦੀਆਂ ਜਿਹੜੀਆਂ ਇਲੈਕਸ਼ਨਾਂ ਸੀਗੀਆਂ, ਉਹ ਥਾਲੀ 'ਚ ਪਾ ਕੇ ਕਾਂਗਰਸ ਨੂੰ ਜਿੱਤਿਆ, ਜਿਹਨੂੰ ਅਸੀਂ ਨਕਾਰਿਆ ਸੀ, ਉਹਨੂੰ ਫਿਰ ਸਾਡੇ ਅੱਗੇ ਲਿਆਤਾ ਨੇ। ਫਿਰ ਮੈਂ ਹੁਣ ਇਹ ਬੇਨਤੀ ਕਰਦਾ, ਜਿਹੜੀਆਂ 13 ਇਲੈਕਸ਼ਨਾਂ ਹੋਣੀਆਂ, ਇਹਨਾਂ ਦੇ ਵਿੱਚ ਬਿਲਕੁਲ ਸਫਾਇਆ ਕਰ ਦਿਓ। ਅਸੀਂ ਆਮ ਆਦਮੀ ਪਾਰਟੀ ਨੂੰ ਖੜੇ ਕਰਨਾ ਅਸੀਂ।